ਕਾਲੇ ਮੈਂਟੇ ਕੱਪੜੇ ਕਾਲਾ ਮੈਂਟਾ ਵੇਸ ਕਾਲੇ ਮੈਂਟੇ ਕੱਪੜੇ ਕਾਲਾ ਮੈਂਟਾ ਵੇਸ ਗੁਨਹੀ ਭਰਿਆ ਮੈਂ ਫਿਰਾਂ ਲੋਕ ਕਹੈ ਦਰਵੇਸ ਫਰੀਦਾ ਲੋਕ ਕਹੈ ਦਰਵੇਸ ਲੋਕ ਕਹੈ ਦਰਵੇਸ ਫਰੀਦਾ ਐਸਾ ਹੋਏ ਰਹੋ ਫਰੀਦਾ ਐਸਾ ਹੋਏ ਰਹੋ ਜੈਸੇ ਕੱਖ ਮਸੀਤ ਪੈਰਾ ਹੀਠ ਲਤਾੜੀਐ ਫਿਰ ਵੀ ਨਾ ਛਾੜੇ ਪ੍ਰੀਤ ਬਹੁਤ ਸ਼ੁਕਰੀਆ ਕੀ ਕਰਦੇ ਨੇ ਲੋਕ ਵੀ ਇੱਕ ਤੁਹਾਡੇ ਮੁਕਾਬਲੇ ਚ ਨੇ ਲੱਗਦਾ ਵੀ ਕਲਾਕਾਰ ਆ ਸਕਦੇ ਨੇ ਸਭ ਲਈ ਸਭ ਲਈ ਦੁਆਵਾਂ ਮੇਰਾ ਜਨਮ ਮੁਹੱਬਤ ਲਈ ਹੋਇਆ ਮੁਕਾਬਲਿਆਂ ਲਈ ਨਹੀਂ ਹੋਇਆ ਲੜਨ ਲਈ ਨਹੀਂ ਹੋਇਆ ਨਫ਼ਰਤ ਲਈ ਨਹੀਂ ਹੋਇਆ ਮੈਂ ਪਹਿਲਾਂ ਹੀ ਕਹਿੰਦਾ ਕਿ ਫਰੀਦਕੋਟ ਦੀ ਗੁਲਾਮੀ ਵੀ ਬਾਦਸ਼ਾਹੀ ਨਾਲੋਂ ਬਿਹਤਰ ਹੈ ਕਿਸੇ ਨਾਲ ਮੇਰੀ ਨਫ਼ਰਤ ਨਹੀਂ ਜਿਹਦੇ ਵਿੱਚ ਕਿਸਾਨ ਵਿਰੋਧ ਕਰ ਰਹੀ ਦੀ ਇਹ ਲੱਗਦਾ ਕਿ ਇਲੈਕਸ਼ਨ ਦੇ ਵਿੱਚ ਕਿਤੇ ਕਿਤੇ ਦਿੱਕਤਾਂ ਆ ਸਕਦੀ ਹੈ ਕਿਸਾਨਾਂ ਨੂੰ ਪਤਾ ਕਿ ਪਹਿਲੇ ਅੰਦੋਲਨ ਚ ਵੀ ਇਹ ਬੰਦਾ ਬੈਲੈਂਸਡ ਰਿਹਾ ਐਤਕੀ ਵੀ ਬੈਲੈਂਸਡ ਰਿਹਾ ਸਿੰਘੂ ਬਾਰਡਰ ਟਿਕਰੀ ਬਾਰਡਰ ਸਾਰੇ ਬਾਰਡਰ ਮੇਰੀ ਕੰਸਟਿਟਿਊਐਂਸੀ ਸੀ ਭਾਵੇਂ ਮੈਨੂੰ ਛਿੜਕਾ ਮਾਰਨ ਜੋ ਮਰਜ਼ੀ ਮੈਂ ਲੰਗਰ ਲੈ ਕੇ ਚੱਲ ਜਾਂਦਾ ਸੀ ਤੁਹਾਨੂੰ ਪਤਾ ਇੱਕ ਵਾਰੀ ਮੈਂ ਗਿਆ ਮੈਂ ਕਿਹਾ ਗਾਲਾਂ ਗੋਲਾ ਬਾਚ ਕੱਢੋ ਪਹਿਲਾਂ ਪਕੌੜੇ ਖਿਲਾਓ ਮੈਨੂੰ ਭੁੱਖ ਬਹੁਤ ਲੱਗੀ ਆ ਉਹਦੀ ਝੋਲੀ ਚ ਸਿਰ ਵੀ ਪਾਲ ਦਿੰਦੇ ਜਿਹੜਾ ਚੱਲ ਕੇ ਦਰ ਤੇ ਆ ਜਾਵੇ ਸਿੱਖਾਂ ਦੀ ਕਿਸਾਨਾਂ ਦੀ ਪੰਜਾਬੀਆਂ ਦੀ ਇਹ ਫਿਤਰਤ ਹੈ ਜਿਹੜਾ ਚੱਲ ਕੇ ਆ ਜਵੇ ਨਾ ਉਹਨੂੰ ਕੱਖ ਨਹੀਂ ਕਹਿੰਦੇ ਜਿਹੜਾ ਆਕੜ ਚ ਰਵੇ ਉਹਦੀ ਆਕੜ ਭਰਨਾ ਜਾਣਦੇ ਆ ਫਰੀਦਕੋਟ ਲੋਕਾਂ ਕਿਵੇਂ ਪਿਆਰ ਮਿਲਦੇ ਤੁਮ ਫਰੀਦਕੋਟ ਅੱਜ ਪਹਿਲਾ ਦਿਨ ਆ ਅੱਜ ਬਾਬਾ ਜੀ ਦੀ ਹਾਜ਼ਰੀ ਭਰੀ ਆ ਗੁਰੂ ਘਰ ਦਾ ਔਰ ਸੂਫੀਆਂ ਦਾ ਆਪਸ ਵਿੱਚ ਬਹੁਤ ਗਹਿਰਾ ਤਾਲੁਕ ਆ ਹਜ਼ਰਤ ਮੀਆਂ ਮੀਰ ਸਾਹਿਬ ਨੇ ਨੀਂਹ ਪੱਥਰ ਰੱਖਿਆ ਦਰਬਾਰ ਸਾਹਿਬ ਦਾ ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਖੁਦ ਚੱਲ ਕੇ ਮਲਤਾਨ ਗਏ ਉਹ ਤੋਂ 11ਵੀਂ ਗੱਦੀ ਤੇ ਸਨ ਦੀਵਾਨ ਸਾਹਿਬ ਉੱਥੇ ਗੱਦੀ ਨਸੀਬ ਨੂੰ ਦੀਵਾਨ ਕਿਹਾ ਜਾਂਦਾ ਹੁਣ ਵੀ ਮੈਂ ਰਾवते ਚ ਮੈਂ ਪਾਕਪਟਨ ਵੀ ਜਾਣਾ ਕਈ ਵਾਰੀ ਉੱਥੇ ਮੱਥਾ ਟੇਕਣ ਬਾਬਾ ਫਰੀਦ ਜੀ ਦੇ ਉੱਥੇ ਜਾ ਕੇ ਫੇ ਪਹਿਲੀ ਪਾਤਸ਼ਾਹੀ ਜਗਤਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੀ ਬਾਣੀ ਲੈ ਕੇ ਆਏ ਸੀ ਉਹ ਗੁਰੂ ਗ੍ਰੰਥ ਸਾਹਿਬ ਚ ਸ਼ੋਭਤ ਆ ਇਸ ਕਰਕੇ ਨਤਮਸਤਕ ਹੋਇਆ ਮੈਂ ਔਰ ਤੁਸੀਂ ਵੀ ਮੇਰੇ ਲਈ ਅਰਦਾਸ ਕਰਨਾ ਇਥੇ ਦਾ ਗੁਲਾਮ ਇਥੇ ਦਾ ਨੌਕਰ ਬਣਿਆ ਰਹਾ ਮੈਂ ਕਦੀ ਸਿਆਸਤਦਾਨ ਨਾ ਬਣਾ